ਹਾਂਜੀ, ਕਰੀ ਸ਼ੁਰੂ। ਠੀਕ ਹੈ, ਓਕੇ। ਦੇਖੋ, ਹਾਈ ਜੰਪ ਕਰਨ ਦੇ ਲਈ ਸਿਰਫ ਇਹਦੇ ਪਹਿਲਾਂ ਮੇਨ ਚੀਜ਼ ਆ, ਤੁਹਾਡੇ ਤਿੰਨ ਉਹ ਨੇ, ਤਿੰਨ ਚਾਂਸ ਆ ਤੁਹਾਡੇ ਕੋਲ। ਤਿੰਨ ਚਾਂਸ ਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਤਿੰਨ ਦੇ ਤਿੰਨ ਕਲੀਅਰ ਕਰਨੇ। ਤੁਸੀਂ ਇੱਕ ਚਾਂਸ ਕਰਤਾ ਕਲੀਅਰ, ਓਕੇ। ਇੱਧਰ ਆਇਆ ਕੈਮਰਾ। ਜੇ ਤੁਸੀਂ ਉਸ ਤੋਂ ਬਾਅਦ ਮੰਨ ਲਓ ਮੈਂ ਇੱਥੋਂ ਜੰਪ ਲਗਾ ਰਿਹਾ, ਮੈਂ ਕੋਲੋਂ ਹੀ ਮੁੜ ਗਿਆ, ਕੋਈ ਫਾਉਲ ਨਹੀਂ ਆ, ਕੁਝ ਨਹੀਂ ਹੋ ਰਿਹਾ, ਜਦੋਂ ਤੱਕ ਕਿ ਮੈਂ ਇਹਨੂੰ ਟੱਚ ਨਹੀਂ ਕਰਦਾ ਹੈਗਾ। ਮੈਂ ਆਇਆ, ਮੈਂ ਟੱਚ ਕੀਤਾ, ਹੱਥ 'ਚ ਫੜ ਲਿਆ, ਚਾਹੇ ਗਿਰ ਗਿਆ ਉਹ ਸਾਰਾ ਕੁਝ ਵੀ, ਤਾਂ ਮੇਰਾ ਫਾਉਲ ਹੈ। ਠੀਕ ਹੈ, ਮੇਰਾ ਇੱਕ ਚਾਂਸ ਉੱਤੇ ਖਤਮ ਹੋ ਗਿਆ। ਦੂਸਰਾ, ਤੁਸੀਂ ਇੱਕ ਜੰਪ ਸਹੀ ਲਗਾਤਾ ਤਾਂ ਤੁਹਾਨੂੰ ਹੋਰ ਦੋ ਜੰਪ ਲਗਾਉਣ ਦੀ ਲੋੜ ਹੈ ਹੀ ਨਹੀਂ ਇਹਦੇ ਵਿੱਚ। ਠੀਕ ਹੈ ਜੀ। ਜਿਹੜਾ ਤੁਹਾਨੂੰ ਆਪਾਂ ਨਾਰਮਲ ਜੰਪ ਕਰ ਰਹੇ ਹਾਂ ਆਪਾਂ ਸਾਰੇ ਬੱਚੇ ਹੀ, ਉਹ ਸਾਰੇ ਤੁਸੀਂ ਕਰ ਰਹੇ ਸੀਜ਼ਰ, ਜੋ ਇਸ ਸਾਈਡ ਤੋਂ ਕਰ ਰਹੇ ਹਾਂ ਆਪਾਂ। ਠੀਕ ਹੈ, ਮੋਸਟਲੀ ਆਪਣੇ ਕੋਲ ਇਹਦੇ ਵਾਲੇ ਬੱਚੇ ਨੇ, ਹਨਾ। ਸੀਜ਼ਰ ਇਹ ਤੁਸੀਂ ਰਾਈਟ ਤੋਂ ਵੀ ਕਰ ਸਕਦੇ ਹੋ, ਇਹ ਤੁਸੀਂ ਲੈਫਟ ਤੋਂ ਕਰਨਾ, ਇਸ ਸਾਈਡ ਤੋਂ ਤੁਸੀਂ ਇਸ ਸਾਈਡ ਤੋਂ ਵੀ ਕਰ ਸਕਦੇ ਹੋ। ਠੀਕ ਹੈ, ਸੇਮ। ਹੁਣ ਇਹਦੇ ਵਿੱਚ ਇੱਕ ਜੰਪ ਜਿਹੜਾ ਹੋਰ ਆ, ਬੈਲੀ ਜੰਪ ਆ। ਬੈਲੀ ਜੰਪ ਮੋਸਟਲੀ ਕੋਈ ਲਾਉਂਦਾ ਨਹੀਂ ਹੈਗਾ। ਤੁਸੀਂ ਇੱਥੇ ਕੋਈ ਹੈ ਤਾਂ ਨਹੀਂ ਬੱਚਾ ਨਾ, ਦੇਖਿਓ ਸਿੰਪਲ। ਇਹਦੇ ਵਿੱਚ ਕੀ ਆ ਕਿ ਤੁਸੀਂ ਬਾਡੀ ਨੂੰ ਸੇਮ ਇੱਦਾਂ ਕਰਨਾ ਇਸ ਸਾਈਡ ਦੀ, ਇਸ ਸਾਈਡ ਤੁਸੀਂ ਇੱਧਰੋਂ ਕਰ ਸਕਦੇ ਇੱਦਾਂ। ਠੀਕ ਹੈ, ਤਾਂ ਇੱਕ ਜੰਪ ਹੈ ਤੁਸੀਂ, ਉਹਦੇ ਲਈ ਤੁਹਾਨੂੰ ਬਹੁਤ ਜ਼ਿਆਦਾ ਫਿਟਨੈਸ ਚਾਹੀਦੀ ਆ, ਉਹ ਤੁਸੀਂ ਦੋਨੋਂ ਪੈਰਾਂ ਦੇ ਨਾਲ ਜੋੜ ਕੇ ਕਰ ਸਕਦੇ ਹੋ। ਠੀਕ ਹੈ, ਤੇ ਇੱਕ ਹੈ ਫਿਰ ਆਪਣਾ ਮੁੰਡਾ ਕਿੱਥੇ ਗਿਆ? ਹਾਂ ਲਾ, ਇੱਕ ਸਟ੍ਰੇਟ ਸਿੱਧਾ। ਠੀਕ ਹੈ, ਇੱਕ ਇਹ ਵਾਲਾ ਜੰਪ ਹੋ ਗਿਆ। ਅਹ ਦੂਸਰਾ ਕਿੱਥੇ ਗਿਆ? ਕਟੱਪਾ, ਥੋੜੀ ਲੋੜ ਪੈ ਗਈ, ਆ ਜਾ ਜਲਦੀ। ਕੋਈ ਗਲਤੀ ਨਹੀਂ ਕੀਤੀ ਤੇ ਆ ਜਾ। ਇੱਧਰ ਆ ਤੂੰ, ਇੱਧਰ ਆ। ਕੈਮਰਾਮੈਨ ਜੀ, ਮੈਂ ਮਾੜਾ ਜਾਣਾ ਪਾਰਟੀ ਤੇ, ਮੈਂ ਕੱਪੜਿਆਂ ਖਰਾਬ, ਨਹੀਂ ਤਾਂ ਮੈਂ ਲਾ ਦੇਣਾ ਸੀਗਾ। ਆ ਜਾ ਕਰ, ਆ ਜਾ।
ਉਹ ਥੋੜਾ ਹਾਈ ਕਰ ਦੋ, ਨਜ਼ਾਰਾ ਹੀ ਆਵੇ ਲਾਉਣ ਦਾ।
ਹੂੰ, ਓਕੇ, ਇਹ ਵੀ ਕਰ ਦਿੱਤੇ। ਇਹ ਥੋੜਾ ਜੰਪ ਆ ਜਿਹੜਾ ਹਨਾ, ਇਹ ਪੰਜਾਬ ਪੁਲਿਸ ਵੈਸੇ ਅਲਾਉਡ ਨਹੀਂ ਹੈਗਾ। ਹਾਂਜੀ, ਇਹਨੂੰ ਟਾਈਗਰ ਜੰਪ ਵੀ ਕਹਿੰਦੇ ਆ, ਫਿਸ਼ ਜੰਪ ਵੀ ਕਹਿੰਦੇ ਆ ਆਪਾਂ। ਠੀਕ ਹੈ, ਦੋਨੋਂ ਪੈਰਾਂ ਦੇ ਨਾਲ। ਬਹੁਤ ਵਧੀਆ। ਬਸ ਆ ਜਾਓ। ਤੇ ਇਦਾਂ ਹੈ, ਜੇ ਹੁਣ ਇਹ 'ਚ ਤੁਹਾਨੂੰ ਲੱਗਦਾ ਕੋਈ ਥੋੜਾ ਕੋਈ ਕੁਐਸਚਨ ਹੈ ਤੇ ਮੈਨੂੰ ਪੁੱਛੋ, ਕਿਸੇ ਵੀ ਤਰ੍ਹਾਂ ਦਾ ਕੁਝ।
ਹੋਰ ਤਾਂ ਚੱਕ ਲਈ।
ਹੂੰ। ਜੇ ਤੁਹਾਡਾ ਇੱਥੇ ਪਾਈਪ ਟੱਚ ਹੁੰਦੀ ਆ, ਇੱਥੇ ਤੁਹਾਡੀ ਪਾਈਪ ਟੱਚ ਹੋ ਗਈ, ਤੁਸੀਂ ਗਿਰ ਗਏ ਅੱਗੇ, ਠੀਕ ਆ, ਪਾਈਪ ਨਹੀਂ ਗਿਰੀ ਹੈਗੀ ਤਾਂ ਤੁਸੀਂ ਪਾਸ ਹੋ। ਜੇ ਪਾਈਪ ਨਾਲ ਗਿਰਦੀ ਆ ਤਾਂ ਤੁਸੀਂ ਫੇਲ ਹੋ, ਠੀਕ ਹੈ। ਟੱਚ ਹੋਣ ਦਾ ਕੋਈ ਚੱਕਰ ਨਹੀਂ ਆ। ਓਕੇ, ਵੀਡੀਓ ਖਤਮ ਕਰਦੇ ਆਪਾਂ।